ਜੇ ਇੱਦਾਂ ਨੌਕਰੀਆਂ ਸਿਰਫ ਅਖਬਾਰਾਂ ਦੇ ਵਿੱਚ ਹੈਡਲਾਈਨ ਬਣਾਉਣ ਵਾਸਤੇ ਜਾਂ ਟੀਵੀ ਤੇ ਹੈਡਲਾਈਨ ਬਣਾਉਣ ਵਾਸਤੇ ਦੇਣੀਆਂ ਹੋਣ ਤਾਂ ਦਸ ਹਜ਼ਾਰ ਅੱਜ ਦੇ ਦਿੰਦੇ। ਕਲੀਅਰੈਂਸ ਮਿਲ ਜਾਂਦੀ ਹੈ, ਚਾਹੇ ਤਿੰਨ ਸੌ ਬਹੱਤਰ ਦੀ ਮਿਲੇ, ਚਾਹੇ ਪੰਜ ਸੌ ਬਿਆਸੀ ਦੀ ਮਿਲੇ, ਛੇ ਸੌ ਛੇ ਦੀ ਮਿਲੀ ਅੱਜ। ਤਾਂ ਅਸੀਂ ਕਹਿੰਦੇ ਹਾਂ ਕਿ ਹੁਣ ਇਸ ਤੋਂ ਬਾਅਦ ਆਪਾਂ ਦੇਰੀ ਨਾ ਕਰੀਏ। ਜਿਸ ਤਰ੍ਹਾਂ ਦੱਸਿਆ ਬੱਚਿਆਂ ਨੇ ਕਿ ਕੋਈ ਦੋ ਹਜ਼ਾਰ ਬਾਰਾਂ ਦਾ ਵੇਟ ਕਰੀ ਜਾਂਦਾ, ਕੋਈ ਦੋ ਹਜ਼ਾਰ ਚੌਦਾਂ ਦਾ ਵੇਟ ਕਰੀ ਜਾਂਦਾ, ਕਿ ਆਲਰੇਡੀ ਬਹੁਤ ਲੇਟ ਹੋ ਚੁੱਕੇ ਹਾਂ। ਕਈ ਡਾਕੀਆਂ ਨਾਲ ਮਤਲਬ ਦੋਸਤੀਆਂ ਇੰਨੀਆਂ ਪੈ ਗਈਆਂ ਵੀ ਕਈ ਵਾਰ ਤਾਂ ਡਾਕੀਆ ਵੀ ਦੇਖ ਕੇ ਸਾਈਕਲ you ਕੱਟ ਯੂ ਟਰਨ ਮਾਰ ਕੇ ਲੈ ਜਾਂਦਾ, ਯਾਰ ਇਹ ਫੇਰ ਰੋਕੂਗਾ ਇਹ ਵੀ ਕੋਈ ਚਿੱਠੀ ਤਾਂ ਨਹੀਂ ਆਈ। ਜਿਨ੍ਹਾਂ ਚਿੱਠੀਆਂ ਨੇ ਤੁਹਾਨੂੰ ਰੋਜ਼ਗਾਰ ਦੇਣਾ ਸੀ, ਤੁਹਾਡੇ ਕਬੀਲਦਾਰੀਆਂ ਨੂੰ ਲੀਹ ਤੇ ਲੈ ਕੇ ਆਉਣਾ ਸੀ, ਤੁਹਾਡੇ ਚੁੱਲ੍ਹਿਆਂ ਦੇ ਵਿੱਚ ਅੱਗ ਬਲਣੀ ਸੀ, ਉਹ ਪੈਨ ਜਿਹੜੇ ਨੇ ਉਹ ਆਪਣੇ ਚੇਲਿਆਂ ਚਪਟਿਆਂ ਦੇ ਜਾਂ ਆਪਣੇ ਨਜ਼ਦੀਕੀ ਰਿਸ਼ਤੇਦਾਰਾਂ ਪਰਿਵਾਰਾਂ ਦੇ ਹੱਕ 'ਚ ਹੀ ਚਲਾਉਂਦੇ ਰਹੇ। ਜੇ ਇੱਦਾਂ ਨੌਕਰੀਆਂ ਸਿਰਫ ਅਖਬਾਰਾਂ ਦੇ ਵਿੱਚ ਹੈਡਲਾਈਨ ਬਣਾਉਣ ਵਾਸਤੇ ਜਾਂ ਟੀਵੀ ਤੇ ਹੈਡਲਾਈਨ ਬਣਾਉਣ ਵਾਸਤੇ ਦੇਣੀਆਂ ਹੋਣ ਤਾਂ ਦਸ ਹਜ਼ਾਰ ਅੱਜ ਦੇ ਦਿੰਦੇ। ਪਰ ਉਹਦਾ ਫਾਇਦਾ ਕੀ ਹੋਇਆ ਕਿ ਜਿਹੜੇ ਦਸ ਹਜ਼ਾਰ ਨੇ ਉਹਨਾਂ ਚੋਂ ਅੱਠ ਹਜ਼ਾਰ ਕੱਲ੍ਹ ਨੂੰ ਕੋਰਟ 'ਚ ਫਿਰਦਾ ਹੋਵੇ, ਵਕੀਲ ਕਰਦਾ ਫਿਰਦਾ ਹੋਵੇ ਵੀ ਜੀ ਆਹ ਸਾਡੇ ਕੋਲੇ ਜੀ ਸਟੇ ਲਾਤਾ ਜੀ, ਆਹ ਕੁਛ ਆਹ ਹੋ ਗਿਆ ਜੀ। ਸੋ ਅਸੀਂ ਸਭ ਤੋਂ ਪਹਿਲਾਂ ਤਾਂ ਪੰਜਾਬ ਸਰਕਾਰ ਵੱਲੋਂ ਵੱਡੇ ਵੱਡੇ ਵਕੀਲ ਭੇਜ ਕੇ ਜੋ ਵੀ ਕਾਨੂੰਨੀ ਤੌਰ ਤੇ ਅੜਚਣਾਂ ਨੇ ਉਹਨਾਂ ਨੂੰ ਦੂਰ ਕਰਦੇ ਹਾਂ। ਜਦੋਂ ਮਾਨਯੋਗ ਹਾਈ ਕੋਰਟ ਵੱਲੋਂ ਜਾਂ ਸੁਪਰੀਮ ਕੋਰਟ ਵੱਲੋਂ ਜਿੱਥੇ ਵੀ ਕੋਰਟ ਪੈਂਡਿੰਗ ਕੇਸ ਪੈਂਡਿੰਗ ਹੈ, ਜਦੋਂ ਸਾਨੂੰ ਕਲੀਅਰੈਂਸ ਮਿਲ ਜਾਂਦੀ ਹੈ, ਚਾਹੇ ਤਿੰਨ ਸੌ ਬਹੱਤਰ ਦੀ ਮਿਲੇ, ਚਾਹੇ ਪੰਜ ਸੌ ਬਿਆਸੀ ਦੀ ਮਿਲੇ, ਛੇ ਸੌ ਛੇ ਦੀ ਮਿਲੀ ਅੱਜ, ਤਾਂ ਅਸੀਂ ਕਹਿੰਦੇ ਹਾਂ ਕਿ ਹੁਣ ਇਸ ਤੋਂ ਬਾਅਦ ਆਪਾਂ ਦੇਰੀ ਨਾ ਕਰੀਏ। ਜਿਸ ਤਰ੍ਹਾਂ ਦੱਸਿਆ ਬੱਚਿਆਂ ਨੇ ਕਿ ਕੋਈ ਦੋ ਹਜ਼ਾਰ ਬਾਰਾਂ ਦਾ ਵੇਟ ਕਰੀ ਜਾਂਦਾ, ਕੋਈ ਦੋ ਹਜ਼ਾਰ ਚੌਦਾਂ ਦਾ ਵੇਟ ਕਰੀ ਜਾਂਦਾ, ਕਿ ਆਲਰੇਡੀ ਬਹੁਤ ਲੇਟ ਹੋ ਚੁੱਕੇ ਹਾਂ, ਹੁਣ ਆਪਣੇ ਕਰਕੇ ਨਾ ਕਿਤੇ ਲੇਟ ਹੋ ਜੇ। ਸੋ ਇਸ ਕਰਕੇ ਜਦੋਂ ਹੀ ਸਾਨੂੰ ਕਲੀਅਰੈਂਸ ਮਿਲਦੀ ਆ, ਅਸੀਂ ਇਮੀਡੀਏਟਲੀ ਤੁਹਾਨੂੰ ਮੈਸੇਜ ਭੇਜ ਕੇ ਬੁਲਾਉਂਦੇ ਹਾਂ। ਬੁਲਾਉਣ ਦਾ ਮਕਸਦ ਵੀ ਕੋਈ ਤੁਹਾਨੂੰ ਕੋਈ ਫੋਟੋ ਵਾਸਤੇ ਜਾਂ ਕੋਈ ਤੁਹਾਨੂੰ ਕੋਈ ਇੱਕ ਕਿਸੇ ਕ੍ਰੈਡਿਟ ਵਾਰ ਦੇ ਵਿੱਚ ਨਹੀਂ ਹੈਗਾ। ਬਣਾਉਣ ਦਾ ਮਕਸਦ ਹੀ ਇਹ ਹੈ ਕਿ ਤੁਹਾਡੀ ਆਈ ਕੰਟੈਕਟ ਹੋ ਜਾਂਦਾ ਹੈ ਆਪਣੇ ਅਫਸਰਾਂ ਨਾਲ, ਆਪਣੇ ਮਿਨਿਸਟਰਾਂ ਨਾਲ, ਆਪਣੇ ਸੀਨੀਅਰਸ ਨਾਲ ਮਿਲ ਲਓਗੇ, ਕੁਛ ਯਾਦਗਾਰ ਵੀ ਬਣ ਜਾਂਦੀ ਹੈ ਕਿ ਬਹੁਤ ਚਿਰ ਧੱਕੇ ਵੀ ਖਾਧੇ, ਪਰ ਜਦੋਂ ਅਪੁਆਇੰਟਮੈਂਟ ਮਿਲੀ ਤਾਂ ਬੜੇ ਵਧੀਆ ਤਰੀਕੇ ਨਾਲ, ਬੜੇ ਸ਼ਾਨਦਾਰ ਤਰੀਕੇ ਨਾਲ ਮਿਲੀ। ਇਹ ਨਹੀਂ ਹੈਗਾ ਕਿ ਘਰੇ ਡਾਕੀਆ, ਕਿਉਂਕਿ ਕੀ ਹੈ ਕਿ ਪਹਿਲਾਂ ਡਾਕੀਏ ਨੂੰ ਹੀ ਉਡੀਕਦੇ ਰਹਿੰਦੇ ਸੀ, ਕਈ ਡਾਕੀਏ ਨਾਲ ਮਤਲਬ ਦੋਸਤੀਆਂ ਇੰਨੀਆਂ ਪੈ ਗਈਆਂ ਵੀ ਕਈ ਵਾਰ ਤਾਂ ਡਾਕੀਆ ਵੀ ਦੇਖ ਕੇ ਸਾਈਕਲ you ਕੱਟ ਯੂ ਟਰਨ ਮਾਰ ਕੇ ਲੈ ਜਾਂਦਾ, ਯਾਰ ਇਹ ਫੇਰ ਰੋਕੂਗਾ ਇਹ ਵੀ ਕੋਈ ਚਿੱਠੀ ਤਾਂ ਨਹੀਂ ਆਈ। ਮਤਲਬ ਡਾਕੀਏ ਦੀ ਆਪਾਂ ਜਿਹੜੀ ਟੋਕਰੀ ਹੁੰਦੀ ਆ, ਉਹ ਝੋਲਾ ਹੁੰਦਾ, ਉਹ ਫਰੋਲਣ ਤੱਕ ਜਾਂਦੇ ਆ ਵੀ ਨਹੀਂ ਯਾਰ ਕਿਤੇ ਕਿਸੇ ਚਿੱਠੀ ਦੇ ਨਾਲ ਲੱਗੀ ਚਿੱਠੀ ਨਾ ਰਹਿ ਨਹੀਂ ਰਹਿ ਗਈ ਹੋਵੇ, ਮੇਰੀ ਚਿੱਠੀ ਵੀ ਆਉਣ ਵਾਲੀ ਸੀ। ਬੜੇ ਸਾਲ ਤੁਸੀਂ ਉਹਨਾਂ ਚਿੱਠੀਆਂ ਨੂੰ ਉਡੀਕਿਆ। ਬਦਕਿਸਮਤੀ ਹੈ ਕਿ ਉਹਨਾਂ ਚਿੱਠੀਆਂ ਨੂੰ ਲਿਖਣ ਵਾਲੇ ਜਿਹੜੇ ਸੀਗੇ ਜਾਂ ਜਿਨ੍ਹਾਂ ਦੇ ਸਾਈਨ ਹੋਣੇ ਸੀ ਉਹਨਾਂ ਚਿੱਠੀਆਂ ਤੇ, ਜਿਨ੍ਹਾਂ ਚਿੱਠੀਆਂ ਨੇ ਤੁਹਾਨੂੰ ਰੋਜ਼ਗਾਰ ਦੇਣਾ ਸੀ, ਤੁਹਾਡੇ ਕਬੀਲਦਾਰੀਆਂ ਨੂੰ ਲੀਹ ਤੇ ਲੈ ਕੇ ਆਉਣਾ ਸੀ, ਤੁਹਾਡੇ ਚੁੱਲ੍ਹਿਆਂ ਦੇ ਵਿੱਚ ਅੱਗ ਬਲਣੀ ਸੀ, ਉਹਨਾਂ ਦਸਤਖਤਾਂ ਕਰਨ ਵਾਲਿਆਂ ਨੇ ਸ਼ਾਇਦ ਤੁਹਾਡੇ ਦਰਦ ਨੂੰ ਸਮਝਿਆ ਨਹੀਂ। ਉਹ ਪੈਨ ਜਿਹੜੇ ਨੇ ਉਹ ਆਪਣੇ ਚੇਲਿਆਂ ਚਪਟਿਆਂ ਦੇ ਜਾਂ ਆਪਣੇ ਨਜ਼ਦੀਕੀ ਰਿਸ਼ਤੇਦਾਰਾਂ ਪਰਿਵਾਰਾਂ ਦੇ ਹੱਕ 'ਚ ਹੀ ਚਲਾਉਂਦੇ ਰਹੇ। ਪਰ ਸੱਚ ਜਾਣਿਓ ਕਿ ਮੇਰੇ ਲਈ ਮੇਰਾ ਪਰਿਵਾਰ ਜਿਹੜਾ ਉਹ ਤੁਸੀਂ ਹੋ, ਮੇਰੇ ਲਈ ਸਾਰਾ ਪੰਜਾਬ ਮੇਰਾ ਪਰਿਵਾਰ ਹੈ।